ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ ਤੁਹਾਡੀ ਭੈਣ Jaswinder Dhanju ਹਾਜ਼ਰ ਹੈ ਜੀ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਪਿਆਰੀ ਜਿਹੀ ਘੋੜੀ ਲੈ ਕੇ। ਵੈਸੇ ਤਾਂ ਵੀਰਾਂ ਦੇ ਵਿਆਹ, ਵੀਰ ਦੇ ਵਿਆਹ ਦੀਆਂ ਸਾਰੀਆਂ ਹੀ ਘੋੜੀਆਂ ਬਹੁਤ ਪਿਆਰੀਆਂ ਹੁੰਦੀਆਂ ਹਨ ਔਰ ਉਮੀਦ ਕਰਦੀ ਹਾਂ ਮੇਰੀਆਂ ਭੈਣਾਂ ਨੂੰ ਇਹ ਘੋੜੀ ਪਸੰਦ ਆਊਗੀ ਔਰ ਅਗਰ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਲੋ ਜੀ, ਮਾਣੋ ਆਨੰਦ, ਆਪਾਂ ਸ਼ੁਰੂ ਕਰਦੇ ਹਾਂ ਘੋੜੀ। ਘੋੜੀ ਤਾਂ ਮੇਰੇ ਵੀਰ ਦੀ ਨੀ ਬਿੰਦਰਾਵਨ ਵਿੱਚੋਂ ਆਈ, ਘੋੜੀ ਤਾਂ ਮੇਰੇ ਵੀਰ ਦੀ ਨੀ ਬਿੰਦਰਾਵਨ ਵਿੱਚੋਂ ਆਈ। ਮਾਰ ਪਲਾਕੀ ਚੜ੍ਹ ਗਿਓਂ ਵੇ ਵੇਖੀ ਵੀਰਾ ਤੇਰੀ ਚਤੁਰਾਈ, ਮਾਰ ਪਲਾਕੀ ਚੜ੍ਹ ਗਿਓਂ ਵੇ ਵੇਖੀ ਵੀਰਾ ਤੇਰੀ ਚਤੁਰਾਈ। ਜਾਂਦਾ ਭੈਣਾਂ ਨੇ ਰੋਕਿਆ ਵੇ ਦੇ ਜਾ ਵੀਰਾ ਬਾਗ ਫੜਾਈ, ਜਾਂਦਾ ਭੈਣਾਂ ਨੇ ਰੋਕਿਆ ਵੇ ਦੇ ਜਾ ਵੀਰਾ ਬਾਗ ਫੜਾਈ। ਜੋ ਕੁਝ ਮੰਗਣਾ ਮੰਗ ਲੈ ਨੀ ਭੈਣਾ ਬਹੁਤੀ ਦੇਰ ਨਾ ਲਾਈਂ, ਜੋ ਕੁਝ ਮੰਗਣਾ ਮੰਗ ਲੈ ਨੀ ਭੈਣਾ ਬਹੁਤੀ ਦੇਰ ਨਾ ਲਾਈਂ। 5 ਰੁਪਈਏ ਰੋਕ ਦੇ ਵੇ ਬੂਰੀ ਚੋਟੀ ਹੱਥ ਫੜਾਈਂ, 5 ਰੁਪਈਏ ਰੋਕ ਦੇ ਵੇ ਬੂਰੀ ਚੋਟੀ ਹੱਥ ਫੜਾਈਂ। ਘੋੜੀ ਤਾਂ ਮੇਰੇ ਵੀਰ ਦੀ ਨੀ ਬਿੰਦਰਾਵਨ ਵਿੱਚੋਂ ਆਈ, ਘੋੜੀ ਤਾਂ ਮੇਰੇ ਵੀਰ ਦੀ ਨੀ ਬਿੰਦਰਾਵਨ ਵਿੱਚੋਂ ਆਈ। ਮਾਰ ਪਲਾਕੀ ਚੜ੍ਹ ਗਿਓਂ ਵੇ ਦੇਖੀ ਦਿਉਰਾ ਤੇਰੀ ਚਤੁਰਾਈ, ਮਾਰ ਪਲਾਕੀ ਚੜ੍ਹ ਗਿਓਂ ਵੇ ਦੇਖੀ ਦਿਉਰਾ ਤੇਰੀ ਚਤੁਰਾਈ। ਜਾਂਦਾ ਪਾਬੋ ਨੇ ਰੋਕਿਆ ਵੇ ਦੇ ਜਾ ਦਿਉਰਾ ਸੂਰਮਾ ਪਵਾਈ, ਜਾਂਦਾ ਪਾਬੋ ਨੇ ਰੋਕਿਆ ਵੇ ਦੇ ਜਾ ਦਿਉਰਾ ਸੂਰਮਾ ਪਵਾਈ।
ਜੋ ਕੁਝ ਮੰਗਣਾ ਮੰਗ ਲੈ, ਨੀ ਭਾਬੋ ਬਹੁਤੀ ਦੇਰ ਨਾ ਲਾਈਂ। ਜੋ ਕੁਝ ਮੰਗਣਾ ਮੰਗ ਲੈ, ਨੀ ਭਾਬੋ ਬਹੁਤੀ ਦੇਰ ਨਾ ਲਾਈਂ। 5 ਰੁਪਈਏ ਰੋਕ ਦੇ, ਵੇ ਰਾਣੀ ਹਾਰ ਲਿਆਈਂ। 5 ਰੁਪਈਏ ਰੋਕ ਦੇ, ਵੇ ਰਾਣੀ ਹਾਰ ਲਿਆਈਂ। ਘੋੜੀ ਤਾਂ ਮੇਰੇ ਵੀਰ ਦੀ, ਨੀ ਬਿੰਦਰਾਵਨ ਵਿੱਚੋਂ ਆਈ। ਘੋੜੀ ਤਾਂ ਮੇਰੇ ਵੀਰ ਦੀ, ਨੀ ਬਿੰਦਰਾਵਨ ਵਿੱਚੋਂ ਆਈ। ਮਾਰ ਪਲਾਕੀ ਚੜ੍ਹ ਗਿਓਂ, ਵੇ ਵੇਖੀਂ ਭਤੀਜਿਆ ਤੇਰੀ ਚਤੁਰਾਈ। ਮਾਰ ਪਲਾਕੀ ਚੜ੍ਹ ਗਿਓਂ, ਵੇ ਵੇਖੀਂ ਭਤੀਜ ਤੇਰੀ ਚਤੁਰਾਈ। ਜਾਂਦਾ ਭੂਆ ਨੇ ਰੋਕਿਆ, ਵੇ ਦੇ ਜਾ ਭਤੀਜਿਆ ਦਾਲ ਚਰਾਈ। ਜਾਂਦਾ ਭੂਆ ਨੇ ਰੋਕਿਆ, ਵੇ ਦੇ ਜਾ ਭਤੀਜ ਦਾਲ ਚਰਾਈ। ਜੋ ਕੁਝ ਮੰਗਣਾ ਮੰਗ ਲੈ, ਨੀ ਭੂਆ ਬਹੁਤੀ ਦੇਰ ਨਾ ਲਾਈਂ। ਜੋ ਕੁਝ ਮੰਗਣਾ ਮੰਗ ਲੈ, ਨੀ ਭੂਆ ਬਹੁਤੀ ਦੇਰ ਨਾ ਲਾਈਂ। 5 ਰੁਪਈਏ ਰੋਕ ਦੇ, ਵੇ ਚੂੜੀਆਂ ਹੱਥ ਫੜਾਈਂ। 5 ਰੁਪਈਏ ਰੋਕ ਦੇ, ਵੇ ਚੂੜੀਆਂ ਹੱਥਾਂ ਨੂੰ ਪਵਾਈਂ। ਘੋੜੀ ਤਾਂ ਮੇਰੇ ਵੀਰ ਦੀ, ਨੀ ਬਿੰਦਰਾਵਨ ਵਿੱਚੋਂ ਆਈ। ਘੋੜੀ ਤਾਂ ਮੇਰੇ ਵੀਰ ਦੀ, ਨੀ ਬਿੰਦਰਾਵਨ ਵਿੱਚੋਂ ਆਈ। ਮਾਰ ਪਲਾਕੀ ਚੜ੍ਹ ਗਿਓਂ, ਵੇ ਦੇਖੀਂ ਵੀਰਾ ਤੇਰੀ ਚਤੁਰਾਈ। ਮਾਰ ਪਲਾਕੀ ਚੜ੍ਹ ਗਿਓਂ, ਵੇ ਦੇਖੀਂ ਵੀਰਾ ਤੇਰੀ ਚਤੁਰਾਈ। ਜਾਂਦੇ ਨੂੰ ਸੱਥ ਵਿੱਚ ਰੋਕਿਆ, ਓ ਦੇ ਜਾਈਂ ਜੰਝ ਚੜ੍ਹਾਈ। ਜਾਂਦੇ ਨੂੰ ਸੱਥ ਵਿੱਚ ਰੋਕਿਆ, ਓ ਦੇ ਜਾਈਂ ਜੰਝ ਚੜ੍ਹਾਈ।
ਜੋ ਕੁਝ ਮੰਗਣਾ ਮੰਗ ਲਓ ਜੀ, ਬਹੁਤੀ ਦੇਰ ਨਾ ਲਾਇਓ। ਜੋ ਕੁਝ ਮੰਗਣਾ ਮੰਗ ਲਓ ਜੀ, ਬਹੁਤੀ ਦੇਰ ਨਾ ਲਾਇਓ। 5 ਰੁਪਈਏ ਚੜ੍ਹਤ ਦੇ, ਉਹ ਕੋਤਰੀ ਹੱਥ ਫੜਾਈਂ। 5 ਰੁਪਈਏ ਚੜ੍ਹਤ ਦੇ, ਉਹ ਕੋਤਰੀ ਹੱਥ ਫੜਾਈਂ। ਘੋੜੀ ਤਾਂ ਮੇਰੇ ਵੀਰ ਦੀ ਨੀ ਬਿੰਦਰਾਬਨ ਵਿੱਚੋਂ ਆਈ। ਘੋੜੀ ਤਾਂ ਮੇਰੇ ਵੀਰ ਦੀ ਨੀ ਬਿੰਦਰਾਬਨ ਵਿੱਚੋਂ ਆਈ।